Hello guys, ਮੈਂ ਤੁਹਾਡਾ ਜਗਮੇਹਰ ਸਿੰਘ ਵਾਲਾ ਤੇ ਇਸੇ ਨਾਲ ਬਲੌਗ ਸਟਾਰਟ ਕਰਨ ਲੱਗੇ ਆ ਆਹ ਗੰਦੇ ਬੱਚੇ ਨਾਲ ਤੇ ਹਨਾ। ਤੇ ਹੁਣ ਆਪਾਂ ਚੱਲੇ ਆ ਰਮਦਾਸ ਬਾਬਾ ਬੁੱਢਾ ਸਾਹਿਬ ਜੀ ਦੇ। ਆਹ ਵੇਖੋ, ਆਹ ਸਾਰੇ ਤਿਆਰ ਹੋਏ ਆ। ਰਾਣੀ ਮਾਸੀ, ਹੈਲੋ ਕਰੋ, ਆਹ ਹੈਲੋ ਕਰੋ।
ਹੈਲੋ।
ਆ ਮੰਮਾ ਇੱਥੇ ਸੁੱਖੀ ਲਾਉਂਦੇ ਆ, ਮੇਕਅਪ ਕਰਦੇ ਆ ਤੇ ਇਹਨਾਂ ਨੂੰ ਕਰ ਲੈਣ ਦਿਓ।
ਮੰਮਾ ਦੀ ਫੋਟੋ ਨਹੀਂ ਆਈ।
ਚਲੋ ਹੁਣ ਆਪਾਂ ਮਿਲਾਂਗੇ ਰਮਦਾਸ। ਜੇ ਦੀਦੀ ਤੁਸੀਂ ਕੁਛ ਬੋਲਣਾ ਚਾਹੁੰਦੇ ਤੇ ਬੋਲ ਸਕਦੇ ਜੀ।
ਕਿਉਂ ਜ਼ਰੂਰੀ ਉੱਥੇ ਹੀ ਮਿਲਣਾ? ਗੁਰੂ ਘਰ ਜਾ ਕੇ ਰਾਹ ਨਹੀਂ ਮਿਲ ਸਕਦਾ?
ਚਲੋ ਰਾਹ 'ਚ ਵੀ ਮਿਲਾਂਗੇ ਤਾਂ ਤੁਹਾਡੇ ਨਾਲ ਗੱਲਾਂ ਮਾਰਾਂਗੇ। ਵੈਸੇ ਗੱਲਾਂ ਆਪਾਂ ਹੀ ਮਾਰਨੀਆਂ, ਤੁਸੀਂ ਤੇ ਸੁਣਨਾ ਹੀ ਆ, ਵੇਖਣਾ ਹੀ ਆ। ਚਲੋ ਹੈਲੋ ਗਾਇਸ, ਸਟਾਰਟ।
ਹੋ ਗਿਆ ਤਿਆਰ?
ਹੂੰ, ਹੋ ਗਿਆ ਧਿਆਨ। ਆ ਵੇਖੋ, ਉਹ ਸਾਡੀ ਕਾਕੀ। ਆ ਵੇਖੋ ਬਾਬਾ, ਇੱਧਰ ਆ, ਇੱਧਰ। ਸਤਿ ਸ਼੍ਰੀ ਅਕਾਲ ਬੋਲੋ। ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।
ਉਹ ਆਂਦੀ ਉਹ
ਠੀਕ ਹੈ, ਚਲੋ ਗਾਇਸ, ਆਪਾਂ ਚੱਲਦੇ ਹਾਂ ਹੁਣ ਬਾਹਰ ਤੇ ਆਪਾਂ ਕਿਹੜੀ ਗੱਡੀ 'ਚ ਜਾਣਾ ਤੇ ਆਪਾਂ ਤੁਹਾਨੂੰ ਦਿਖਾਉਂਦੇ ਆ। ਤੇ ਆਹ ਗੱਡੀ 'ਚ ਜਾਣਾ ਹੈਗਾ ਵੈਸੇ, ਪਰ ਹੁਣ ਨਹੀਂ ਜਾਣਾ, ਕੈਂਸਲ ਹੋ ਗਿਆ ਕਿਉਂਕਿ ਇਹ ਛੋਟੀ ਸੀਗੀ। ਤੇ ਹੁਣ ਆਪਾਂ ਜਾਵਾਂਗੇ ਨੋਵਾ ਤੇ। ਉਹ ਨੋਵਾ ਖਲੋਤੀ ਹੈ, ਆਹ ਵੇਖੋ ਜੀ, ਵਧੀਆ ਨਾ। ਇਹਦੇ ਵਿੱਚ ਸਾਡੇ ਚਾਚੇ ਦੇ ਮੁੰਡੇ ਵੀ ਬੈਠੇ ਹੋਏ ਹਨ, ਜੋ ਕਿ ਸਾਡੇ ਚਾਚੇ ਦਾ ਮੁੰਡਾ ਆ। ਓਏ ਆ ਖੋਲ ਖੋਲ ਯਾਰ। ਓਏ ਬਲੌਗ ਬਣਾਉਣਾ ਸਟਾ। ਹੈਲੋ ਕਰ।
ਹੈਲੋ।
ਕੀ ਹਾਲ ਆ?
ਠੀਕ ਆ।
ਠੀਕ ਆ। ਆ ਗਾਇਸ, ਸਾਡੇ ਚਾਚੇ ਦਾ ਮੁੰਡਾ, ਇਹ ਪਹਿਲਾਂ ਰਹਿ- ਰਹਿੰਦੇ ਹੁੰਦੇ ਸੀ ਰਾਜਸਥਾਨ ਸੀ ਤੇ ਹੁਣ ਇੱਥੇ ਆ ਗਏ ਆ। ਤੇ
ਪਹਿਲਾਂ ਗਾਇਸ ਆਪਾਂ ਇੱਥੇ ਰਹਿੰਦੇ ਆ, ਨਹੀਂ ਇਹ ਮੂੰਹ ਠੋਕ ਬੇਇੱਜ਼ਤੀ ਕਰੋ।
ਨਹੀਂ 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 ਨਹੀਂ, ਇਹ ਪਹਿਲਾਂ ਰਾਜਸਥਾਨ ਸੀ ਰਹਿੰਦੇ ਹੁੰਦੇ ਸੀ ਕਿਉਂਕਿ ਇਹਦੇ
ਪਹਿਲਾਂ ਅਸੀਂ ਇੱਥੇ ਰਹਿੰਦੇ ਸੀ, ਫਿਰ ਆਪਾਂ ਰਾਸ ਆਏਂਗੇ, ਫਿਰ ਆਪਾਂ ਇੱਥੇ ਆ ਗਏ, ਫਿਰ- ਫਿਰ ਇਹਦੀ ਮੂੰਹ ਠੋਕ ਬੇਇੱਜ਼ਤੀ ਕਰੋ।
ਉਹ ਚਲੋ ਕੋਈ ਗੱਲ ਨਹੀਂ, ਇਹ ਸਾਡਾ ਭਰਾ ਆ, ਆਪਾਂ ਚੁੱਪ ਚਪੀਤੇ ਦੀ ਸੁਣ ਲੈਂਦੇ ਆ ਗੱਲ ਜੋ ਵੀ ਆਂਦਾ ਆ, ਕੋਈ ਗੱਲ ਨਹੀਂ। ਹੁਣ ਆਪਾਂ ਚੱਲੇ ਆ।
ਮੇਰੀ ਬੋਤਲ ਦੇ ਪਹਿਲਾਂ।
ਉਹ ਸੱਚ, ਬੋਤਲ ਉੱਥੇ ਰਹਿ ਗਈ ਆ। ਆ ਵੇਖੋ ਜੀ, ਹੁਣ ਆਪਾਂ ਇਹ ਆਹ ਗੱਡੀ ਤੇ ਜਾਣਾ।
ਚਲਾ ਗਿਆ ਛੇਤੀ।
ਵਾਹਿਗੁਰੂ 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 ਵਾਹਿਗੁਰੂ। ਆਹ ਚਾਚੇ ਦਾ ਮੁੰਡਾ, ਵੱਡਾ ਚਾਚੇ ਦਾ ਮੁੰਡਾ ਜੀ, ਇਹ ਵੜ ਗਿਆ ਅੰਦਰ, ਇਹਨੇ ਵੀ ਜਾਣਾ ਸਾਡੇ ਨਾਲ। ਤੇ ਹਨਾ ਹੁਣ ਆਪਾਂ ਜਾਣ ਲੱਗੇ ਆ। ਆ ਆਇਆ ਆਇਆ ਭਰਾ, ਤੈਨੂੰ ਬੋਤਲ ਦੇ ਦਿੰਨੇ ਆ। ਠੀਕ ਆ। ਤੇ ਹੁਣ ਆਪਾਂ ਅੰਦਰ ਆ ਗਏ ਆ। ਉਹ ਪਾਪਾ ਪੂਣੀ ਕਰਨ ਲੱਗੇ ਆ ਤੇ ਆਪਾਂ ਇੱਥੇ ਆ। ਆ ਦੀਦੀ ਸਾਡੇ, ਕਾਕਾ ਹੈ ਸਾਡੇ। ਹੈਲੋ ਬਾਈ।
ਚੱਲੇ ਆਪਾਂ ਨੋਵਾ ਗੱਡੀ ਤੇ। ਪਹਿਲਾਂ ਆਪਾਂ ਇਤਵੰਤੀ ਤੇ ਜਾਣਾ ਹੈਗਾ, ਹੁਣ ਆਪਾਂ ਨੋਵਾ ਗੱਡੀ ਤੇ ਚੱਲੇ ਹਾਂ। ਕਿਉਂਕਿ
ਭਰਾ ਜਾਣਾ ਕਦੋਂ ਭਾਈ ਦੱਸੋ? ਸਵਾਰੀਆਂ ਜ਼ਿਆਦਾ ਗਿਆ ਹੁਣ ਪੂਰੀ ਪਲਟਨ ਚੱਲੀ। ਚਲੋ ਤੁਹਾਨੂੰ ਦਿਖਾਉਂਦੇ ਰਾਹ ਜਾਂਦੇ ਜਾਂਦੇ।
ਚਲੋ ਚਲੋ ਰਾਜ, ਚਲੋ ਦੇ ਚਲੋ ਦੇ ਦਿਖਾਉਂਦੇ ਆ, ਠੀਕ ਆ? ਬਾਅਦ ਚ ਕਰਿਆ। ਪੱਗ ਬੰਨ ਕੇ ਚੱਲੇ ਰਮਦਾਸ ਨੋਵਾ ਗੱਡੀ।
ਕਾਕਾ ਆਇਆ ਨਿੱਕਾ ਜਿਹਾ, ਬੁਲਾ ਲਓ। ਹੂੰ ਬੁਲਾ ਲਓ, ਖੜਾ ਤੁਹਾਡੇ ਲਾਗੇ। ਲਓ ਜੀ, ਇਸ਼ਨਾਨ ਕਰ ਲਿਆ ਸਾਰਿਆਂ, ਇਸ਼ਨਾਨ ਕਰਕੇ ਹੁਣ ਇੱਥੇ ਬੈਠੇ। ਬੁਲਾਓ ਕਾਕੇ ਨੂੰ, ਉਹ ਖਲੋਤਾ ਵਿਚਾਰਾ ਤੇ ਹੁੰਦੀ। ਆਈਆਂ ਨਹੀਂ, ਪਕੌੜੇ ਖਾਈ ਜਾਣੀਆਂ, ਕੋਈ ਹਾਲ ਨੀ।
ਆਹੋ, ਇਹ ਖਾਈ ਜਾਣੀਆਂ।
ਚਲੋ ਫਿਰ। ਕਹਿੰਦੀ ਇਹਦੇ ਵਿੱਚ ਲੈਣੇ ਹੂਟੇ ਤੇ ਉਹਦੇ ਵਿੱਚ ਪਹਿਲਾਂ ਹੀ ਬੱਚੇ ਵੜੇ ਤੇ ਇਹਨੂੰ ਕਿੱਥੇ ਵਾੜੀਏ।
ਇੱਧਰ ਨੂੰ ਆ, ਇੱਧਰ ਨੂੰ।
ਚਲੋ ਜਾਓ, ਚਲ ਜਾਓ।
ਫਿਰ ਹਿਸਾਬ ਨਾਲ ਕਰਿਆ ਵੀ ਇਹ ਸਾਰੇ ਖਤਮ ਹੋ ਗਏ। ਨਹੀਂ ਨਹੀਂ, ਇਹ ਵੀ ਛੇ ਸੌ ਚਾਰ ਸੌ ਦਾ।
ਅਸ ਅਸ
ਇਹ ਚਾਰ ਸੌ ਦੀ ਹੈਗੀ। ਇੱਕ ਸੌ ਵੀਹ ਦਾ ਜੀ, ਇਹ ਤਿੰਨ ਸੌ ਦਾ, ਦੋ ਸੌ ਦਾ। ਕਹਿੰਦੀ ਕਰੋ ਪਸੰਦ ਜਿਹੜਾ ਲੈਣਾ, ਦਸ ਦੀ ਘੱਟ ਦੋ ਜੀ, ਪੰਜਾਹ ਦੀ ਲੈ ਲਓ, ਇੱਕ ਸੌ ਵੀਹ ਦਾ। ਮੈਂ ਠਹਿਰਦਾ ਯਾਰ, ਨਹੀਂ ਪਈਆਂ ਇਹਨਾਂ ਨੇ।
ਇੱਥੋਂ ਲੱਲੇ ਜੀ ਆਪਾਂ ਫਲਾਵਰ ਬਹੁਤ ਹੀ ਸੋਹਣੇ, ਤੁਹਾਨੂੰ ਮੈਂ ਘਰ ਜਾ ਕੇ ਵਿਖਾਉਂਗੀ। ਆ ਭਾਜੀ ਆ, ਇਹਨਾਂ ਕੋਲ ਵਿਜ਼ਿਟ ਕਰੋ ਆ ਕੇ। ਘੈਂਟ ਘੈਂਟ ਜੇ ਫਲਾਵਰ ਲੈਣ ਲਈ ਮਿਲੋ। ਚੱਲੀਏ ਫਿਰ।
ਹੁਣ ਗਾਇਸ ਇੱਥੇ ਚੱਲਣ ਦਿਆ ਤੇ ਸਾਡੀ ਬੀਬੀ ਕਿੱਥੇ ਆ?
ਹਾਂ, ਬੀਬੀ ਸਾਡੀ ਇੱਥੇ ਹੀ ਆ, ਬਾਹਰ ਗਈ ਬੀਬੀ ਦਾ।
ਮੇਰੀ ਅੰਮਾ ਕਿੱਥੇ ਆ?
ਪੀਲਾ ਹੁਣ ਬੀਬੀ ਗਵਾਚੀ ਲੱਭ ਹੀ ਜਾਊ ਆਪੇ।
ਹੈਪੀ ਦੀਦੀ, ਮੰਮਾ ਕਿੱਥੇ ਆ?
ਬਾਹਰ ਗਏ।
ਗਵਾਚ ਗਏ।
ਵਾਟ ਨਹੀਂ ਕੇ ਗਏ ਆ।
ਗਏ ਆ, ਫੇਰ ਠੀਕ ਆ। ਪਹਿਲਾਂ ਗਾਇਸ ਇੱਥੇ ਕੋਕ ਪੀਂਦੇ ਆ,
ਕੋਲਾ ਕੋਕਾ ਕੋਲਾ।
ਇੱਥੇ ਵੀ ਪੀਂਦੇ ਆ।
ਓ ਗੋਡ।
ਤੇ ਆ ਫੋਨ ਤੇ ਲੱਗਿਆ ਆ, ਜੀ ਟੀ ਏ ਖੇਡਣ ਦਿਆ।
ਆਪੇ ਤਾਂ
ਪਵਿੱਤਰ ਫੋਨ ਜਣੀ ਖੁਬੀ ਦਾ।
ਉਹਦੇ ਐ ਫੜਿਆ ਫੋਨ ਵੀ ਜਿੱਦਾਂ ਬਾਹਰ ਦੁਨੀਆ ਹੈ ਨਹੀਂ।
ਉਹ
ਇੱਥੋਂ ਚੰਗਾ ਨਿਮਕਾ ਲਿਆਉਂਦੇ।
ਕਹਿੰਦੇ ਕੋ ਚੰਗਾ ਇਹ
ਇਹਦੇ ਨਾਲ ਗਿਟਾਰ ਬੜਾ ਹੁੰਦਾ ਆ।
ਬਸ ਇਹ ਦੂਜਾ ਚਿੱਟਾ ਪੀਂਦੀ ਹੈ।
ਸੱਪ ਫੜਿਆ ਬੀਬੀ।
ਇਹ ਚਿੱਟਾ ਪੀਂਦੀ।
ਜੇਸ ਕਰੋ ਮੰਨੂ ਦੀਦੀ,
ਕਿੰਨੇ
ਉਹ
ਕਿਉਂ?
ਜੇਸ।
ਅੱਛਾ।
ਰੋੜ ਨਾ ਲਈ ਚੇਸ।
ਆ ਚੱਲ ਮੈਂ ਨਵੇਂ।
ਉਹ ਬੀਬੀ ਆ ਗਈ ਸਾਡੀ।
ਲਿਫਾਫਾ ਕੋਈ ਲੈ ਗਿਆ ਖਾਲੀ ਕਰਕੇ, ਕਸ਼ਹਿਰੇ ਉੱਥੇ ਸੁੱਟ ਗਿਆ।
ਓਹ ਚੱਲ ਅੱਜ ਪਾ ਲਵੇ ਨਾ।
ਜੱਸ, ਅੱਗੇ ਚੱਲ ਜਾ ਹੁਣ, ਜਾ ਅੱਗੇ ਚੱਲ ਜਾ।
ਆ ਜਾ ਹੌਲੀ ਨਾਲ।
ਤੁਸੀਂ ਤੇ ਲੰਘੋ, ਤੁਹਾਨੂੰ ਥੋੜਾ ਕੋਈ ਨਾ, ਲਿਫਾਫਾ ਲੈ ਗਿਆ ਤੇ ਕਸ਼ਹਿਰੇ ਸੁੱਟ
ਕੋਈ ਨੀ, ਕੋਈ ਨੀ, ਤੇਰੇ ਬਾਬਾ ਹਾਂ, ਕੋਈ ਗੱਲ ਕਰਨ ਵਾਲੀ ਕਿਸੇ
ਉਧਰ ਹੋਵੇ।
ਮਾਰੋ। ਬੈਠਾ ਰਹਿੰਦਾ ਹਾਂ, ਮੈਂ ਵੜ ਜਾਣਾ ਸੀਗਾ। ਓਹੋ, ਕੀ
ਲੈ ਚਲੋ ਗਾਇਸ, ਹੁਣ ਇੱਥੇ ਆ ਗਈ ਆ ਫਿੱਟ।
ਆ ਹੈਗਾ ਲਿਫਾਫਾ ਵਾਧੂ ਪਿਆ।
ਹੋ ਜਾ ਹੁਣ ਮਾਸੜ ਜੀ, ਪਾਸੀ ਨੂੰ ਪਾ ਲੈਣ ਤੋਂ ਭੋਗ।
ਖਲੋ ਜੋ।
ਲਓ ਜੀ, ਆਪਾਂ ਲਿਆਂਦਾ ਸੀ ਬਾਬੇ ਤੋਂ ਅਨੋਖੀ ਚੀਜ਼। ਚਲੋ ਫੜੋ ਇਹਨਾਂ ਨੂੰ, ਫੜੋ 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 ਫੜੋ। ਲੱਗੇ ਚੰਗੇ ਨਜ਼ਾਰੇ ਲੈ ਕੇ। ਉਧਰ ਕੁਝ ਲੋਕੀ ਸਾਡੇ ਤੋਂ ਵੇਖ ਕੇ ਸੰਡੇ ਵੀ ਆ, ਕੀ ਕਰਨ।
ਫੇਰ ਕਰਾ।
ਯਾਹੂ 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 ਯਾਹੂ, ਇਹ ਕੀ ਹੋ ਰਹਾ ਹੈ?
ਤੇ ਲੱਡੀ ਬੰਦੂਕ ਸਾਨੂੰ ਮਾਰੀ ਜਾਂਦੀ ਆ।
ਕਿੰਨੇ ਸੋਹਣੇ ਲੱਗਦੇ ਆ ਨਾ, ਵੇਖ ਕਿੰਨੇ ਕਲਰਫੁਲ, ਕਿੰਨੇ ਪਿਆਰੇ ਆਏ ਤਾਂ।
बबल को फोड़ेंगे, बबल को फोड़ेंगे, बबल को फोड़ेंगे,
ਫੋੜੋ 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 ਫੋੜੋ।
ਇੱਕ ਮੈਂ ਜੁਗਾੜ ਲਾਇਆ, ਵੇਖੋ ਜੀ। ਬੱਬਲ ਵੀ ਬਿਨਾ ਨਹੀਂ ਚਾਹੀਏ।
ਜਾਣ ਕਿੱਥੇ ਡਈ ਹੈ ਸਰਬ ਜੀ?
ਦੋ
ਏਦਾਂ ਹੀ ਹਵਾ 'ਚ ਛੁਪਨ ਹੋ ਜਾਂਦੀ ਆ ਇਹ ਆਵੇ ਹਨਾ।
ਫਿਰ ਏਦਾਂ ਕਰੋ ਟਾਈਮ ਸਿਰ।
ਫਿਰ।
ਪਾਗਲ ਹੋ ਗਏ ਇਹ ਕੁਝ ਬੱਚੇ ਯਹਾਂ ਪਰ ਵੇਲਾ ਹੈ। ਆ ਵੇਖੋ ਹਾਲ ਸੋਫਿਆਂ ਦਾ।
ਹਾਂਜੀ,
ਹੁਣ ਹੁਣ ਤੇ ਬਹਿੰਗਾ ਹੀ ਆਰਾਮ ਨਾਲ।
ਹੁਣ ਨਹੀਂ ਕਰਦਾ,
ਬੂਥਾ ਲਾਲ ਕਰ ਦੇਣਾ ਤੇਰਾ, ਵੇਖ ਲਈ ਤੂੰ।
ਹੁਣ ਨਹੀਂ ਕਰਦਾ।
Good morning guys, welcome back to.
ਮੈਂ ਜਾਂਦੀ,
ਨਹਾਈਆਂ ਧੋਈਆਂ ਇਹਨਾਂ ਨੇ ਕਰ ਲਈਆਂ ਨੇ, ਇਹਨੇ ਕੱਲ ਕੀਤੀ, ਇਹਨੇ ਅੱਜ ਕੀਤੀ।
ਮੈਂ ਮੈਂ ਜਾਂਦੀ ਜਾਂਦੀ ਮੈਂ ਜਾਂਦੀ ਆ ਜਾਂਦੀ।
ਇਹ ਕਰ ਰਹੇ ਨੇ ਖੇਡੀਆਂ ਖੇਜੀਆਂ।
ਆਹ ਵੇਖੋ, ਦੋ ਦੋ ਗੱਡੀਆਂ, P M W ਲੈਂਬੜ ਗੈਂਬੜ,
ਪਿੱਛੇ ਹੋ ਕੇ ਦਿਖਾਓ।
P M W ਲੈਂਬੜ ਗੈਂਬੜ, P M W ਲੈਂਬੜ ਗੈਂਬੜ।
ਗਾਇਸ, ਮੈਂ ਮੈਂ ਆਨਾ, ਮੈਂ ਜੰਡੀ ਬਣਾ ਵੱਡੇ ਹੋ ਕੇ ਮੈਂ।
ਉਹ ਬਾਹਰ ਚਲ ਗਈ ਰਬਾਬ।
ਬਾਬੂ ਆਜੋ। ਹਾਂ, ਮੇਰਾ ਪੁੱਤ ਆ, ਵੇਖੋ ਮੇਰਾ ਪੁੱਤ, ਛੋਟਾ ਜਿਹਾ ਕਾਕਾ। ਬਾਅਦ ਚ ਵੇਖਾਂਗੇ ਜਦੋਂ ਜਦੋਂ ਚੀਜ਼ੀ ਲਿਆਉ, ਜਦੋਂ ਆਪਾਂ ਚੀਜ਼ੀ ਲਿਆਵਾਂਗੇ ਉਦੋਂ।
ਹਾਂਜੀ ਜੀ, ਇਹ ਵਲੋਗ ਇੱਥੋਂ ਤੱਕ ਹੀ। ਜੇ ਤੁਹਾਨੂੰ ਵਲੋਗ ਵਧੀਆ ਲੱਗੇ, ਚੈਨਲ ਨੂੰ ਸਬਸਕ੍ਰਾਈਬ, ਲਾਈਕ, ਕਮੈਂਟ, share ਕਰਨਾ ਨਾ ਭੁੱਲਿਓ। ਮਿਲਦੇ ਹਾਂ ਤੁਹਾਨੂੰ ਇੱਕ ਨਵੀਂ ਵੀਡੀਓ 'ਚ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਬਾਏ ਬਾਏ।